ਪਟਿਆਲਾ ਦੇ ਮੇਅਰ ਕੁੰਦਨ ਗੋਗੀਆ ਦੀ ਇੱਕ ਫੋਟੋ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ ਆਪਣੇ ਦਫ਼ਤਰ ਦੇ ਵਿੱਚ ਅਰਾਮ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸ ਸੰਬੰਧ ਵਿੱਚ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਕਿਹਾ ਹੈ ਕਿ ਇਹ ਫੋਟੋ ਸਰਦੀਆਂ ਦੀ ਹੈ। ਉਹਨਾਂ ਨੇ ਕਿਹਾ ਹੈ ਕਿ ਕੁਝ ਲੋਕ ਅਜਿਹੀਆਂ ਹਰਕਤਾਂ ਕਰ ਰਹੇ ਨੇ ਜਿਹੜੀਆਂ ਕਿ ਬਰਦਾਸ਼ਤ ਕਰਨ ਯੋਗ ਨਹੀਂ ਨੇ। ਉਹਨਾਂ ਨੇ ਕਿਹਾ ਹੈ ਕਿ ਮੈਂ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਵਾਵਾਂਗਾ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਮੈਂ ਆਪਣਾ ਕੰਮ ਇਮਾਨਦਾਰੀ ਦੇ ਨਾਲ ਕਰਦਾ ਆਇਆ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਣਾ ਕੰਮ ਇਮਾਨਦਾਰੀ ਦੇ ਨਾਲ ਹੀ ਕਰਾਂਗਾ, ਪਰੰਤੂ ਜਿਹੜੇ ਲੋਕ ਅਜਿਹੀਆਂ ਹਰਕਤਾਂ ਕਰ ਰਹੇ ਨੇ, ਮੈਂ ਉਹਨਾਂ ਨੂੰ ਬਖਸ਼ਾਂਗਾ ਨਹੀਂ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਵਾਵਾਂਗਾ।
ਮੇਅਰ ਸਾਹਿਬ, ਕੁਝ ਲੋਕਾਂ ਵੱਲੋਂ ਸੋਸ਼ਲ ਮੀਡੀਆ ਤੇ ਤੁਹਾਡੀ ਅੰਦਰ ਸੌਣ ਦੀਆਂ ਪੁਰਾਣੀਆਂ ਫੋਟੋਆਂ ਵਾਇਰਲ ਕੀਤੀ ਜਾ ਰਹੀਆਂ ਤੇ ਇੱਕ ਵੀਡੀਓ ਤੋੜ ਮਰੋੜ ਕੇ ਪੇਸ਼ ਕੀਤੀ ਜਾ ਰਹੀ ਮੰਤਰੀ ਸਾਹਿਬ ਨਾਲ ਜੋੜ ਕੇ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਦੇਖੋ, ਐਸਾ ਲੋਕਾਂ ਦੀ ਨਾ ਟੈਂਡੈਂਸੀ ਹੈ ਵੀ ਸੋਣਾ ਕੋਈ ਗੁਨਾਹ ਹੈ? ਇਹ ਮੈਂ ਸੋਫੇ ਤੇ ਸੋ ਵੀ ਰਿਹਾ ਆਪਣੇ ਆਫਿਸ 'ਚ, ਲੋਕਾਂ ਨੂੰ ਤਾਂ ਬੈੱਡ ਤੇ ਵੀ ਨੀਂਦ ਨਹੀਂ ਆਉਂਦੀ, ਮਖਮਲ ਦੇ ਗੱਦਿਆਂ ਤੇ ਨੀਂਦ ਨਹੀਂ ਆਉਂਦੀ। ਸਾਡੇ ਵਰਗੇ ਗਰੀਬ ਆਦਮੀ ਨੂੰ, ਮਿਹਨਤਕਸ਼ ਇਨਸਾਨ ਨੂੰ ਸੋਫੇ ਤੇ ਨੀਂਦ ਆ ਗਈ ਤਾਂ ਕੀ ਗੁਨਾਹ ਹੋ ਗਿਆ? ਤਾਂ ਇਹ ਚੀਜ਼ਾਂ ਜਿਹੜੀਆਂ ਤੋੜ ਮਰੋੜ ਕੇ ਪੇਸ਼ ਕੀਤੀਆਂ ਜਾ ਰਹੀਆਂ।
ਪੁਰਾਣੀ ਗੱਲ
4 ਮਹੀਨੇ ਪੁਰਾਣੀ ਫੋਟੋ ਹੈ ਭਾਜੀ, ਇਹ ਤਾਂ ਸਰਦੀਆਂ ਦੀ ਫੋਟੋ ਹੈ।
ਅੱਛਾ ਜੀ।
ਤਾਂ ਕਿਸੇ ਨੇ ਵਾਇਰਲ ਕਰਤੀ ਹੋਣੀ, ਚਲੋ ਉਹਨਾਂ ਦੀ ਮਨਸ਼ਾ ਪਤਾ ਨਹੀਂ ਕੀ ਹੋਣੀ, ਬਟ ਇਸ 'ਚ ਕੋਈ ਗੁਨਾਹ ਨਹੀਂ ਹੈਗਾ।
ਕਾਰਨ ਕੀ ਹੈ ਵੀ ਤੁਹਾਡਾ ਵਿਰੋਧ ਤੁਹਾਡੀ ਪਾਰਟੀ ਦੇ ਬੰਦੇ ਹੀ ਕਰ ਰਹੇ ਹੈ?
ਦੇਖੋ, ਉਹਨਾਂ ਦੀ ਪਾਰਟੀ ਦਾ ਨੁਕਸਾਨ ਕਰਨ ਤੇ ਲੱਗੇ ਹੋਏ ਜਿਹੜੇ ਬੰਦੇ, ਉਹਨਾਂ ਦੀ ਕੀ ਪਤਾ ਸੋਚ ਕੀ ਹੋ ਸਕਦੀ ਹੈ, ਉਹਦੇ ਬਾਰੇ ਤਾਂ ਉਹ ਜਵਾਬ ਦੇਣਗੇ, ਮੈਂ ਉਹਦੇ ਬਾਰੇ ਕੋਈ ਜਵਾਬ ਨਹੀਂ ਦੇਣਾ। ਮੈਂ ਪਾਰਟੀ ਦਾ ਲਾਇਲ ਹਾਂ। ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਸਾਹਿਬ, ਮਾਨ ਸਾਹਿਬ, ਇਹਨਾਂ ਨੇ, ਅਮਨ ਅਰੋੜਾ ਜੀ, ਮਨੀਸ਼ ਸਿਸੋਦੀਆ ਜੀ ਨੇ ਮੈਨੂੰ ਉਹਦੇ ਸੀਟ ਤੇ ਬਿਠਾਇਆ, ਤਾਂ ਮੇਰੀ ਜਿਹੜੀ ਡਿਊਟੀ ਹੈ ਲੋਕਾਂ ਦੀ ਸੇਵਾ ਕਰਨਾ। ਮੈਂ ਲੋਕਾਂ ਦੇ ਵਿੱਚ ਰਹਿਣਾ, ਉਹ ਲੋਕਾਂ ਦੀ ਸੇਵਾ ਕਰ ਰਹੇ ਉਹ ਲੋਕ ਖੁਸ਼ ਹੈ। ਤੁਸੀਂ ਆਹ ਪਬਲਿਕ ਬੈਠੀ ਹੈ, ਕੋਈ ਮੇਰਾ ਰਿਸ਼ਤੇਦਾਰ ਥੋੜਾ, ਇਹ ਲੋਕ ਕੰਮ ਕਰਾਉਣ ਆਏ ਹੋਏ ਨਾ, ਲੋਕਾਂ ਨੂੰ ਉਮੀਦ ਹੈ।
6 ਮਹੀਨੇ ਹੋ ਗਏ ਤੁਹਾਨੂੰ ਸੀਟ ਤੇ ਬੈਠੇ ਹੋਏ, ਕਿ ਕੋਈ ਇਨਕਮ ਉਨਕਮ ਵਧੀ ਨਹੀਂ ਨਗਰ ਨਿਗਮ ਦੀ?
ਘੱਟੋ ਘੱਟ ਤਿੰਨ ਗੁਣਾ ਜਿਹੜੀ ਹੈ ਇਨਕਮ, ਕਿਤਾਬਾਂ ਦੇ ਵਿੱਚ ਤੁਸੀਂ ਚੈੱਕ ਵੀ ਕਰ ਸਕਦੇ ਹੋ। ਤੁਸੀਂ ਅਗਲੇ ਮਹੀਨੇ ਆਓਗੇ, ਤੁਹਾਨੂੰ ਡਾਟਾ ਵੀ ਦੇ ਦਾਂਗਾ। ਤਿੰਨ ਗੁਣਾ, 20 ਸਾਲ ਹੋ ਗਏ, ਜਿੰਨੀ ਇਨਕਮ ਹੁਣ ਵਧੀ ਹੈ, ਅੱਜ ਤੱਕ ਵਧੀ ਨਹੀਂ। ਔਰ 1 ਕਰੋੜ ਦਾ ਲੀਗਲ ਖਰਚਾ ਜਿਹੜਾ ਕਾਰਪੋਰੇਸ਼ਨ ਤੇ ਇਲੀਗਲ ਪੈ ਰਿਹਾ ਸੀਗਾ, ਉਹ ਰੁਕਿਆ। ਇਸ ਕਰਕੇ ਉਹ ਵੀ ਇੱਕ ਪਾਰਟ ਹੋ ਸਕਦਾ ਹੈ। ਚੋਰ ਮੋਰੀਆਂ ਸਾਰੀਆਂ ਬੰਦ ਕਰਤੀਆਂ। 30 ਫਾਈਲਾਂ ਮੈਂ 20 ਬਿਲਡਿੰਗ ਬ੍ਰਾਂਚ ਦੀਆਂ, ਉਹ 10 ਫਾਈਲਾਂ ਸਿਵਲ ਬ੍ਰਾਂਚ ਦੀਆਂ, ਉਹ ਮੈਂ ਰਿਟਨ ਚ ਲਿਆ ਹੈ ਵੀ ਮੈਨੂੰ ਇਹ ਫਾਈਲਾਂ ਦਿਓ, ਉਸ 'ਚ ਗੜਬੜੀ ਹੈਗੀ, ਉਹ ਮੈਂ ਵਿਜੀਲੈਂਸ ਆਪ ਦੇਣ ਲੱਗਿਆ। ਉਸ ਕਰਕੇ ਵੀ ਤਕਲੀਫ ਹੋ ਸਕਦੀ ਹੈ ਵੀ ਗੋਗਿਆ ਮੇਅਰ ਇਹੋ ਜਿਹਾ ਵੀ ਲੋਕਾਂ ਦੇ ਨਾਲ ਕੰਮ ਨਹੀਂ ਕਰਦਾ, ਸਾਡੇ ਨਾਲ ਮਿਲ ਕੇ ਨਹੀਂ ਚੱਲਦਾ। ਦੇਖੋ, ਮੇਰੀ ਮਜਬੂਰੀ ਹੈ, ਮੈਂ ਇੱਕ ਇਮਾਨਦਾਰ ਸ਼ਖਸ ਹਾਂ, ਮੇਰੇ ਤੇ 60 ਸਾਲ ਤੋਂ ਕੋਈ ਦਾਗ ਨਹੀਂ ਹੈਗਾ। ਕੋਈ ਸ਼ਹਿਰ ਦਾ ਇੱਕ ਬੰਦਾ ਕਹਿ ਦੇ, ਮੈਂ ਅੱਜ ਮੇਅਰੀ ਛੱਡ ਦਾਂਗਾ, ਮੈਨੂੰ ਕੋਈ ਦਿੱਕਤ ਨਹੀਂ ਹੈ। ਬਾਕੀ ਇਹ ਜਿਹੜੇ ਗਲਤ ਵੀਡੀਓ ਕੱਟ ਕੇ ਵੀਡੀਓ ਪਾ ਰਹੇ ਹੈ, ਇਹ ਠੀਕ ਨਹੀਂ ਹੈ। ਮੈਂ ਉਹਦੇ ਵਾਸਤੇ ਲੀਗਲੀ ਜਾ ਰਿਹਾ, ਜੋ ਬਣਦੀ ਕਾਰਵਾਈ ਹੈ, ਉਹਨਾਂ ਤੇ ਕਾਰਵਾਈ ਵੀ ਕਰਾਂਗਾ।